ਹੇਲੋ ਬੋਲੋ ਤਾਂ ਰੇਗਰਡੀਅਰ ਅਗਲੇ ਇੱਕ ਮਿੰਟ ਰਹੀਏ ਅਗਲੇ ਇੱਕ ਮਿੰਟ ਸਰ ਇੱਕ ਮਿੰਟ ਇੱਕ ਵਾਰ ਰੁਕ ਜਾ ਰਗੂਪਾਲ ਦੁਰਲਖਾ ਬੋਲ ਰੇਗਰਡੀਅਰ ਕੱਲਾ ਬੈਠਿਆ ਕਰਦਾ ਭਾਈ ਭਾਈ ਮਾਮਲਾ ਕੀ ਹੋਇਆ ਮੈਨੂੰ ਦੱਸੋਗੇ ਔਰ ਸ਼ਹਿਰ ਸਰ ਦਾ ਪ੍ਰਧਾਨ ਆ ਭਾਈ ਥੱਲੇ ਖੜੇ ਕਰ ਕਰ ਗਾ ਮੈਂ ਅੱਛਾ ਜੀ ਸਾਲੇ ਸਟੂਪ ਤੇ ਆ ਉਹਦਾ ਇਹ ਕੁੜੀਆਂ ਨੂੰ ਗਾਲਾਂ ਕੱਢਦਾ ਤੇ ਮਤਲਬ ਉਹਦਾ ਮਤਲਬ ਲੱਗਾ ਗੱਲ ਕਰਦਾ ਉਹ ਨੂੰ ਗੱਲ ਕਰਦੀ ਆ ਉਹ ਨੂੰ ਕੀ ਕਹਦਾ ਉਹ ਗੌੜ ਮੈਂ ਤਾਂ ਕੱਪ ਕੇ ਤੱਕ ਉਹ ਕੁੜੀਆਂ ਨੂੰ ਗਾਲਾਂ ਕੱਢਦਾ ਲੱਗਾ ਕੱਲੀ ਲੈ ਲੈ ਕੀ ਨਾਮ ਕੀ ਮੇਰਾ ਨਾਮ ਪ੍ਰਭਜਿਤ ਕੌਰ ਕੀ ਹੋਇਆ ਕਿਸ ਗੱਲ ਸਰ ਉਹਨਾਂ ਕੋਲ ਸ਼ਿਫਸ ਐਨਾਂ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਤੇ ਐਗਜ਼ੈਂਪਸ਼ਨ ਨਹੀਂ ਹੈ ਕਿ ਪੇਮੈਂਟ ਲੱਗਣੀ ਆ ਤੇ ਉਹ ਕਹਿੰਦੇ ਇੱਥੇ ਕਿਉਂ ਨਹੀਂ ਇਹ ਕਿਉਂ ਨਹੀਂ ਚੱਲਦਾ ਉੱਚੇ ਚ ਬਹੁਤ ਜ਼ਿਆਦਾ ਬੋਲਣਾ ਪਰ ਮੈਂ ਕਿਹਾ ਸਰ ਤੁਸੀਂ ਆਰਾਮ ਨਾਲ ਗੱਲ ਕਰੋ ਮੈਂ ਤੁਹਾਨੂੰ ਕੁਝ ਗਲਤ ਨਹੀਂ ਕਿਹਾ ਹੈਗਾ ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ ਤੁਸੀਂ ਆਫਿਸ ਜਾ ਕੇ ਗੱਲ ਕਰ ਲਓ ਕਹਿੰਦੇ ਤੂੰ ਕੌਣ ਹੁੰਨੀ ਆ ਮੈਂ ਇੰਨੀ ਗੱਲ ਕਹਿਣ ਵਾਲੀ ਉਹ ਗਾਲਾਂ ਕੱਢਣ ਲੱਗ ਪਏ ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ ਬੱਸ ਮੈਨੂੰ ਇਹਨਾਂ ਗਾਲਾਂ ਕਿਉਂ ਸੀ ਕਿ ਕਿਤੇ ਨਹੀਂ ਐਗਜ਼ਾਮ ਚ ਨਾ ਕਿਹਾ ਫालतू ਨੂੰ ਕੁਝ ਨਹੀਂ ਬੋਲੀ ਸੀ ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਦਾ ਪਿਆ ਪਰ ਤੁਹਾਡੇ ਨਾਲ ਮਿਸਬੀਹ ਕੀਤਾ ਗਿਆ ਗਾਲਾਂ ਕੱਢੀਆਂ ਕਿ ਕੀ ਚਾਹੁੰਦੇ ਹੋ ਸਰਕਾਰ ਤੋਂ ਵੀ ਮੰਗਦੇ ਹੋ ਕੁਝ ਪ੍ਰਸ਼ਾਸਨ ਤੋਂ ਵੀ ਮੰਗਦੇ ਹੋ ਸੋ ਮੈਂ ਇਹੀ ਜਾਨੀਆ ਕਿ ਸਾਰੀ ਸੇਫਟੀ ਸਾਡੀ ਸੇਫਟੀ ਹੋਵੇ ਸਾਡੇ ਕੋਲ ਤੇ ਬਸ ਸਾਨੂੰ ਜਦੋਂ ਉਹਨੇ ਤੁਹਾਨੂੰ ਕਾਰਡ ਦਿਖਾਇਆ ਉਹ ਤੋਂ ਪੈਸੇ ਦੇ ਕੇ ਦੇਣੇ ਕੋਈ ਬਤਾ ਦੇ ਉਹ ਬੈਰੀਕੇਟ ਤਾਂ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ ਬੈਰੀਕੇਟ ਸੈੱਟ ਕਰਕੇ ਉਹ ਚੱਲ ਗਏ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਕੌਣ ਸੀ ਕਿੰਨੇ ਦੇ ਰਹਿਣ ਵਾਲੇ ਸੀ ਨਹੀਂ ਸਰ ਮੈਨੂੰ ਨਹੀਂ ਪਤਾ ਸੀ ਮੈਡਮ ਦੇ ਮੈਡਮ ਦੇਖਿਆ ਜਾਵੇ ਜਦੋਂ ਹੈ ਕਿ ਉਹਨਾਂ ਕੋਲ ਪੈਸੇ ਮੰਗਦੇ ਕਿ ਕਿ ਉਹ ਬੰਦੇ ਨੂੰ ਉਸ ਤੋਂ ਬਾਹਰ ਆ ਕੇ ਕੋਈ ਖਾਬਾ ਜੀ ਉਹਨੇ ਕੀਤੀ ਹੈਗੀ ਕੋਲ ਨੇ ਹਾਂਜੀ ਸਰ ਉਹ ਬਹੁਤ ਰੋਡਲੀ ਬੋਲਦੇ ਸੀ ਕਿ ਤਾਂ ਮੈਂ ਉਹਨਾਂ ਨੂੰ ਪਿਆਰ ਨਾਲ ਹੀ ਫੇਰ ਵੀ ਉਹਨੂੰ ਮੈਂ ਪਿਆਰ ਨਾਲ ਕਹਿ ਕੇ ਸਰ ਤੁਸੀਂ ਇਹਦਾ ਨਾ ਕਰੋ ਤੁਸੀਂ ਆਫਿਸ ਆ ਕੇ ਗੱਲ ਕਰਨੋ ਪਰ ਉਹ ਫੇਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਰਹੇ ਜਦੋਂ ਇਹ ਇਕੱਲਾ ਹੀ ਉਤਰਿਆ ਸੀ ਤੇ ਨਾਲ ਹੋਰ ਬੰਦੇ ਵੀ ਜੀ ਆਉਨਾਂ ਦੀ ਜਿੰਨੇ ਵੀ ਫੈਮਿਲੀ ਸੀਗੇ ਸਾਰੇ ਉਤਰੀ ਸੀ ਆਪਣਾ ਮੈਡਮ ਜਾਂਦੇ ਕੋਈ ਆਪਣਾ ਪੈਸੇ ਵੇਲਾ ਦੇਖਿਆ ਗਿਆ ਤੁਹਾਨੂੰ ਨਹੀਂ ਸਰ ਕੁਝ ਨਹੀਂ ਦੇਖਿਆ ਗਿਆ ਹਾਂ ਜੀ ਸਰ ਨਾਲ ਨਾਲ ਇਹ ਵੀ ਦੇਖਿਆ ਜਾਨੀ ਆਪਣਾ ਬੈਰੀਏਟਰ ਵੀ ਜਾਣੀ ਚੱਕ ਕੇ ਗਏ ਹੈਗੇ ਬੂਮ ਵੀ ਤੋੜ ਕੇ ਗਏ ਬੈਰੀਕੇਡ ਸਾਈਡ ਕਰਕੇ ਆਪਣੇ ਆਪ ਹੀ ਹੌਲ ਚੱਲ ਗਏ ਉਹਨਾਂ ਕਿਸੇ ਨੇ ਨਹੀਂ ਕੱਟਿਆ ਉਹਨਾਂ ਵੱਲੋਂ ਪੁਲਿਸ ਨੇ ਕੋਈ ਕੀਤੀ ਹੋਣੀ ਇਸ ਕੋਈ ਜੀ ਇੱਕ ਅੱਜ ਵੀ ਇਹ ਪਹਿਲੀ ਵਾਰ ਨਹੀਂ ਆ ਇੱਕ ਕਾਰਨਾਮੇ ਸਾਡੇ ਇੱਥੇ ਟੋਲ ਤੇ ਹੁੰਦੇ ਰਹਿੰਦੇ ਹਾਂ ਤੇ ਮਗਰ ਅੱਜ ਤੁਸੀਂ ਇੱਥੇ ਮੌਜੂਦ ਸੀ ਤਾਂ ਇਹ ਚੀਜ਼ਾਂ ਕੈਮਰੇ ਵਿੱਚ ਕੈਦ ਹੋਈਆਂ ਤੇ ਇਹਨਾਂ ਇਹਨਾਂ ਹੀ ਨਾ ਗੱਲਾਂ ਕਰਕੇ ਟੋਲ ਤੋਂ ਜਿਹੜੀ ਲੜਾਈ ਝਗੜਾ ਹੁੰਦੇ ਆ ਜਦੋਂ ਪਹਿਲਾਂ ਇਹ ਗੱਡੀ ਵਾਲਾ ਕੋਈ ਬਦਤਮੀਜ਼ੀ ਕਰਦਾ ਤਾਂ ਫਿਰ ਸਾਨੂੰ ਸਾਡੇ ਸਟਾਫ ਦਾ ਸਾਥ ਦੇਣਾ ਪੈਂਦਾ ਉਹਦੇ ਵਿੱਚ ਫਿਰ ਸਾਨੂੰ ਖਾਸ ਕਰਕੇ ਮੀਡੀਆ ਤੇ ਉਹਨਾਂ ਦੇ ਕਮੈਂਟ ਇਹ ਸਾਬਤ ਕਰ ਦਿੰਦੇ ਆ ਵੀ ਲੱਡੋਵਾਲ ਟੋਲ ਤੇ ਤਾਂ ਸਾਰੇ ਗੁੰਡੇ ਹੀ ਆ ਮੰਨ ਲਓ ਕੋਈ ਸਾਡੀ ਇੱਥੇ ਤੀ ਪੈਣ ਨੂੰ ਕੋਈ ਗਲਤ ਕਹੂਗਾ ਤਾਂ ਫਿਰ ਕਿਦਾਂ ਬਖਸ਼ਾਂਗੇ ਅਸੀਂ ਉਹਨਾਂ ਨੂੰ ਸਾਡਾ ਵੀ ਤਾਂ ਬਣਦਾ ਹੈ ਨਾ ਤਾਂ ਫਿਰ ਪਰ ਮਗਰ ਅਸੀਂ ਕਦੇ ਪਹਿਲ ਨਹੀਂ ਇੱਥੋਂ ਟੋਲ ਤੋਂ ਕਦੇ ਕੋਈ ਪਹਿਲ ਨਹੀਂ ਹੁੰਦੀ ਹੈ ਪਹਿਲੀ ਗਲਤੀ ਉਹਨਾਂ ਦੀ ਫਿਰ ਦੂਜੀ ਕਾਰਵਾਈ ਤਾਂ ਕਰਨੀ ਪੈਂਦੀ ਪਰ ਫਿਰ ਹੁਣ ਅਸੀਂ ਜੋ ਇਹਨਾਂ ਗੱਡੀ ਦਾ ਨੰਬਰ ਨੋਟ ਹੈ ਉਹਨਾਂ ਤੇ ਪੁਲਿਸ ਕਾਰਵਾਈ ਜੋ ਵੀ ਬਣਦੀ ਰਿਪੋਰਟ ਹੈ ਤੇ ਸਾਡੇ ਵੱਲੋਂ ਕੀਤੀ ਹੈ ਨੂੰ ਵੀ ਹੁਣ ਹੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰਡ ਦਿਖਾ ਰਿਹਾ ਸੀ ਤੇ ਬੱਚੀ ਨੇ ਬਹੁਤ ਜ਼ਿਆਦਾ ਮਿਸਬੀਹ ਕੀਤਾ ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਤੋ ਅਗੇਂਸਟ ਐਕਸ਼ਨ ਵੀ ਲਵਾਂਗੇ ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ ਤੇ ਸ਼ਾਇਦ মিডিਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਸਾਨੂੰ ਜਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ ਠੀਕ ਹੈ ਜੀ ਇਹ ਸਟਾਫ ਹੈ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ ਉੱਥੇ ਸਾਰਾ ਸਟਾਫ ਹੁੰਦਾ ਸਾਰੇ ਪੰਜਾਬੀ ਸਟਾਫ ਆ ਆਪਣਾ ਠੀਕ ਹੈ ਜੀ ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ ਤੇ ਆਪਾਂ ਇਹ ਹੀ ਕਹਣਾ ਚਾਹੁੰਦੇ ਜਨਤਾ ਨੂੰ ਵੀ ਕਿ ਤੁਸੀਂ ਉਸ ਹਾਵਨਾ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਆ ਤਾਂ ਸੀਨੀਅਰ ਨਾਲ ਗੱਲ ਕਰ ਲਓ ਨਾ ਕਿ ਬੱਚੀ ਨਾਲ ਗਾਲੀ ਕਲੋਚ ਕਰੋ ਠੀਕ ਹੈ ਜੀ ਦੇ ਸਰ ਸਰ ਦੇਖਿਆ ਜਾਵੇ ਤੇ ਕੁੜੀ ਨੇ ਹੋਤਿਆ ਯਾਨੀ ਕਿ ਇਹ ਬਦਤਮੀਜ਼ੀ ਵੀ ਕਰਕੇ ਗਿਆ ਗਾਲੀ ਗੋਚੀ ਵੀ ਕਰਕੇ ਗਿਆ ਹੈਗਾ ਤੇ ਆਪਣਾ ਕੁੜੀ ਹੈ ਵਿਚਾਰੀ ਉਹ ਕੁੜੀ ਨੇ ਸਿਰਫ ਇੱਕ ਆਪਣਾ ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਜੀ ਦੋ ਇੱਥੇ ਆਪਣਾ ਟਾਰਗੇਟ ਹੁੰਦਾ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੈਗਾ ਵੀ ਉਹ ਕੁੜੀ ਨੇ ਬਦਤਮੀਜ਼ੀ ਕਰਕੇ ਬੇੜੀ ਨਾਲ ਕਰਕੇ ਗਿਆ ਹੋਇਆ ਹੈ ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ ਇਹ ਤਾਂ ਤੁਹਾਡੇ ਸਾਹਮਣੇ ਹੋਇਆ ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ ਠੀਕ ਹੈ ਜੀ ਜਿਹੜੀ ਜਿਹੜੀ ਉਹ ਕਾਰਵਾਈ ਤਾਂ ਆਪਾਂ ਉੱਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਅੱਗੇ ਵੀਡੀਓ ਕਢਾ ਕੇ ਅੱਗੇ ਕਰਾਂਗੇ ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ ਉਹ ਐਗਜ਼ੈਂਪਸ਼ਨ ਦੇ ਤਰੂ ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਕੁੜਕੀ ਦੇਗੀ ਤਾਂ ਉਹ ਦਿੱਕਤ ਆਉ ਦੇ ਲਈ ਵੀ ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਤੇ ਮੈਨੇਜਰ ਸਾਹਿਬ ਹੁੰਦੇ ਆ ਗੱਲ ਕਰ ਲੈ ਉਹਨਾਂ ਨਾਲ ਜਾਂ ਮੈਂ ਬੈਠਾ ਹੁੰਦਾ ਜਾਂ ਕੋਈ ਹੋਰ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ ਉਹਨਾਂ ਨਾਲ ਗੱਲ ਕਰ ਸਕਦੇ ਨੇ ਠੀਕ ਹੈ ਜੀ ਪਰ ਕਿੰਨੇ ਕਿੰਨੇ ਲੇਡੀਜ਼ ਜਿਹੜੀਆਂ ਕੰਮ ਕਰ ਰਹੀ ਆ ਸਟਾਫ ਵੀ ਮੁਕੇ ਤੇ ਮਤਲਬ ਘੱਟ ਸੀਗਾ ਨਹੀਂ ਸਟਾਫ ਐਸੇ ਇਸ 10 ਮਿੰਟ ਇਸ ਦੇਖੋ ਇਹ ਇਹ ਇਨ ਬਿਟਵੀਨ ਦਾਦਾ ਕੀ ਇੱਕ ਤੋਂ ਦੋ ਡੇਢ ਤੋਂ ਢਾਈ ਵੇਜ ਲੰਚ ਦਾ ਟਾਈਮ ਹੁੰਦਾ ਸਟਾਫ ਥੜਾ ਅੱਗੇ ਪਿੱਛੇ ਵੀ ਗਿਆ ਹੁੰਦਾ ਠੀਕ ਹੈ ਜੀ ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ ਖਾਣਾ ਖਾਣ ਤਾਂ ਜਾਣਾ ਹੀ ਉਹਨੇ ਠੀਕ ਹੈ ਜੀ ਅਨ ਸਟਾਫ ਤਾਂ ਬਹੁਤ ਹੀ ਦੇਖ ਸਕਦੇ ਹੋ ਸਟਾਫ ਦਾ ਪ੍ਰਭੂ ਹੋ ਰਾ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਕਣਾ ਜੀ ਟੋਲ ਵਾਲੇ ਗੁੰਡਾਗਰਦੀ ਕਰਦੇ ਯਾਰ ਇਹ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ ਹਾਂਜੀ ਹਾਂਜੀ ਕਾਰਵਾਈ ਕਰਾਈ ਜਾਊਗੀ ਬਿਲਕੁਲ ਬਿਲ